ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਮੇਰੇ ਨਾਲ ਨੇ ਮੈਂਬਰ ਹਰਦੀਪ ਸਿੰਘ ਜੀ ਪੁਰਬਾ ਤੇ ਨਾਲ ਨੇ ਜਸਵੀਰ ਸਿੰਘ ਜੀ ਖੇੜੀ, ਜਿਹੜੇ ਕਿ ਰਮਨ ਟੈਲੀਕਾਮ ਦੇ ਨਾਂ ਨਾਲ ਕਾਫੀ ਮਸ਼ਹੂਰ ਨੇ, ਮੇਨ ਬਾਜ਼ਾਰ 'ਚ ਇਹਨਾਂ ਦੀ ਦੁਕਾਨ ਹੈ। ਨਾਲ ਮੇਰੇ ਵੀਰ ਜੀ ਚਹਿਲ ਸਾਹਿਬ, ਜਿਨ੍ਹਾਂ ਨੂੰ ਗੁਰੂ ਨਾਨਕ ਮਾਰਬਲ ਦੇ ਨਾਂ ਨਾਲ, ਖੇੜੀ ਵਾਲਿਆਂ ਦੇ ਨਾਂ ਨਾਲ ਜਾਣਿਆ ਜਾਂਦਾ। ਇਹਨਾਂ ਦਾ ਬੜੀ ਰੋਡ, ਆਪਣੇ ਛੰਨਾ ਰੋਡ ਦੇ ਉੱਪਰ ਸ਼ੋਰੂਮ ਹੈ, ਸ਼ਮਸ਼ਾਨ ਘਾਟ ਦੇ ਬਿਲਕੁਲ ਨਾਲ। ਬਹੁਤ ਵਧੀਆ ਕੰਮ ਹੈ। ਅਸੀਂ ਚਾਰੇ ਬੰਦੇ ਡੇਲੀ ਸੈਰ ਕਰਨ ਆਉਂਦੇ ਆ ਬੜੀ ਸਾਈਡ ਨੂੰ। ਮੈਂ ਗੱਲ ਕਰਨ ਲੱਗਿਆ, ਇਹ ਵੀਡੀਓ ਦੇ ਵਿੱਚ ਤੁਸੀਂ ਗਲਤ ਕਮੈਂਟ ਕਰਿਓ, ਚੰਗੇ ਕਮੈਂਟ ਕਰਿਓ, ਆਪਣੀ ਅਕਲ ਦਾ ਜਨਾਜ਼ਾ ਕੱਢਿਓ, ਸਾਨੂੰ ਕੋਈ ਇਤਰਾਜ਼ ਨਹੀਂ। ਥੱਲੇ ਉਹ ਫੁਕਰਾ ਲਿਖਿਓ, ਗਾਲਾਂ ਕੱਢਿਓ, ਕੋਈ ਮਤਲਬ ਨਹੀਂ, ਇਹ ਤੁਹਾਡੀ ਆਪਣੀ ਸੋਚ ਹੈ। ਮੈਂ ਗੱਲ ਕਰਨ ਲੱਗਿਆ। ਹੈਲੋ, नाम क्या है आपका?
सुनील।
सुनील, कहाँ के रहने वाले हैं?
सैयापुर के।
सैयापुर के। ਇਹ ਬੜੀ ਰੋਡ ਦੇ ਉੱਪਰ अब ਖਾਣਾ ਤਿਆਰ ਕਰ ਰਹੇ हैं। ਕਿਤਨੇ ਵਜੇ ਨੇ? ਕਿਤਨਾ ਵੱਜ ਗਿਆ ਬਈ? 5:30 ਵੱਜ ਗਏ ਸਵੇਰ ਦੇ। ਇਹ ਖਾਣਾ ਬਣਾ ਰਹੇ ਨੇ, ਆਟਾ ਗੁੰਨਿਆ, ਇਹ ਉਹਨਾਂ ਦੇ ਨਾਲ ਹੀ ਆਇਆ। ਸਵੇਰੇ ਮੂੰਹ ਧੋ ਕੇ ਐਸ ਮੋਟਰ ਦੇ ਉੱਪਰ ਪੈਂਦੇ ਨੇ। ਦੇਖੋ, ਕੋਈ ਪੱਖਾ, ਕੋਈ ਇਹਨਾਂ ਦੇ ਉੱਤੇ ਕੋਈ ਕੁਛ ਹੈ ਨਹੀਂ ਹੈ। ਚਲੋ ਕੁਦਰਤ ਹੈ, ਰੱਬ ਆਪਾਂ ਨੂੰ ਏਸੀਆਂ 'ਚ ਵੜ ਕੇ ਵੀ ਨੀਂਦ ਨਹੀਂ ਆਉਂਦੀ। ਇੱਕ ਮੋਟਰ ਉਧਰ ਸਾਡੇ ਮਿੱਤਰ ਦੀ, ਸੁਖਦੇਵ ਦੀ ਚੱਲਦੀ ਹੈ, ਮੇਰਾ ਮਿੱਤਰ ਆ, ਮੋਟਰਾਂ ਦਾ ਕੰਮ ਕਰਦਾ ਮੁੰਡਾ, ਉਹਨਾਂ ਦੀ ਹੈ। ਇਹ ਬੜੀ ਰੋਡ ਆ ਗਈ ਇਧਰੋਂ। ਇਹ ਰੋਡ ਦੇ ਇਧਰਲੇ ਪਾਸੇ ਇਹਨਾਂ ਦੀ ਰਿਹਾਇਸ਼ ਹੈ। ਇਧਰਲੇ ਪਾਸੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਊਂਗਾ, ਵੱਡੇ ਖੰਭਿਆਂ ਦੀ ਲਾਈਨ ਲੰਘਦੀ ਹੈ। ਇੱਥੇ ਮੈਂ ਮਜ਼ਦੂਰਾਂ ਨੂੰ ਤਾਂ ਕਹਿਣਾ, ਮਜ਼ਦੂਰ ਗਲਤ ਕਮੈਂਟ ਜ਼ਰੂਰ ਕਰਨਗੇ। ਜੇ ਮਜ਼ਦੂਰਾਂ ਨੂੰ ਅਸੀਂ ਕਹਿੰਦੇ ਆ ਵੀ ਵੀਰੇ, ਪੰਜਾਬੀ ਮਜ਼ਦੂਰਾਂ ਦੀ ਗੱਲ ਕਰਦੇ ਆ, ਜਦੋਂ ਕਹਿੰਦੇ ਆ ਅਸੀਂ ਬਾਈ ਕੰਮ ਤੇ ਕੱਲ ਨੂੰ ਦਿਹਾੜੀ ਲੱਗਣਾ, ਪਹਿਲਾਂ ਤਾਂ ਇਹ ਪੁੱਛਦੇ ਨੇ, ਕਹਿੰਦੇ ਕੰਮ ਕੀ ਕਰਨਾ, ਮੇਰੇ ਤੋਂ ਜਾਇਆ ਨਹੀਂ ਜਾਣਾ। ਉਹਨਾਂ ਦਾ ਇਹ ਜਵਾਬ ਆ। ਮੈਂ ਜ਼ੂਮ ਕਰਦਾ ਇੱਥੋਂ, ਵੱਡੇ ਖੰਭੇ ਦੀ ਜੜ ਦੇ ਵਿੱਚ ਇਹ ਆਹ ਬੰਦੇ ਲਾ ਰਹੇ ਨੇ ਜੀਰੀ, ਉਹ ਮੇਰਾ ਕਿਸਾਨ ਵੀਰ ਉੱਥੇ ਕੱਦੂ ਕਰ ਰਿਹਾ। ਅੱਜ 17 ਤਰੀਕ ਹੈ ਜੂਨ। ਮੈਂ ਉਸ ਬੰਦੇ ਨੂੰ ਪੁੱਛਿਆ ਵੀ ਵੀਰੇ, ਹੁਣ ਤੂੰ ਰੋਟੀ ਪਕਾਉਣ ਲੱਗਿਆ ਇੰਨਾ ਜਲਦੀ, ਇਹਦਾ ਕੀ ਕਾਰਨ ਹੈ? ਕਹਿੰਦਾ, सरदार जी, हम सुबह 3:45 बजे, 4 बजे से पहले उठ जाते हैं। उसके बाद ਕਹਿੰਦਾ ਹਮ, ਇਹ ਇਹਨਾਂ ਦੀ ਨੇੜੇ ਪੌਦ ਬੀਜੀ ਹੋਈ ਹੈ। ਬਹੁਤ ਮੁੰਡਿਆ ਸੁਖਦੇਵ ਹੁਣੀ ਮਿਹਨਤੀ ਨੇ, ਸਬਜ਼ੀ ਸੁਬਜੀ ਵਗੈਰਾ ਇਹ ਇੱਥੇ ਲਾ ਕੇ ਰੱਖਦੇ ਨੇ ਆਪਣੇ ਜੋਗੀ। ਦੇਖੋ ਮਿਰਚਾਂ ਵਗੈਰਾ ਨੇ, ਤਾਰ ਤੂਰ ਫੇਰੀ ਵੀ ਸਵੇਰੇ ਸੁਨੇਹਾ ਆਉਂਦੇ ਨੇ, ਮੋਟਰਾਂ ਚੱਲ ਰਹੀਆਂ ਨੇ। ਜੋ ਸਰਕਾਰ ਦੇ ਵਾਅਦੇ ਨੇ ਉਹ ਵੀ ਪੂਰੇ ਤਕਰੀਬਨ ਹੋ ਰਹੇ ਨੇ, ਮੋਟਰ ਚੱਲ ਰਹੀ ਹੈ। ਹੁਣ ਗੱਲ ਤਾਂ ਕਰਨ ਵਾਲੀ ਹੈ ਵੀ ਇਹ ਬੰਦੇ 4 ਵਜੇ ਜੀਰੀ ਲਾਉਣ ਲੱਗੇ ਨੇ। ਮੈਂ ਪੁੱਛਿਆ ਵੀ ਯਾਰ ਇੰਨੀ ਜਲਦੀ ਰੋਟੀ 5:30? ਕਹਿੰਦਾ ਚਾਏ ਪੀ ਨਹੀਂ, ਕੁਰਲਾ ਕਰਕੇ ਜੀਰੀ ਲਾਉਣ ਚਲੇ ਗਏ। ਹੁਣ ਇਹ ਬੰਦਾ ਰੋਟੀ ਪਕਾਉਣ ਲੱਗਦਾ 5:30 ਵਜੇ, 6 ਵਜੇ ਤੱਕ ਰੋਟੀ ਪਕਾਊਗਾ। 6 ਵਜੇ ਰੋਟੀ ਪਕਾ ਕੇ ਫਿਰ ਉਹ ਰੋਟੀ ਖਾਣਗੇ। भाई साहब, दोपहर में खाना कितने बजे खाते हैं?
दोपहर में 10 बजे।
3 बजे। फिर रेस्ट करते हैं दिन में या नहीं?
करते हैं।
कितनी?
1 घंटा।
1 घंटा। कितने बजे से लेकर?
1 बजे।
1 ਵਜੇ ਤੋਂ ਲੈ ਕੇ 2 ਵਜੇ ਤੱਕ ਰੈਸਟ ਹੈ।
ये जो खाना बनाते हैं, तुम ही रोज बनाते हैं कि बारी बने, किसी दिन कोई, किसी दिन कोई बनाता है? तू ही बनाता है, चाय भी खाना भी। चलो बढ़िया है। क्या भाव चलता है जीरी लगाने का किल्ले का? 4000 किल्ला है। आ देखो, बेचारे ने ਸਵੇਰੇ ਲੱਕੜਾਂ ਨਾਲ ਅੱਗ ਮਚਾਲੀ ਹੋਈ ਹੈ। भाई साहब, आपका बहुत धन्यवाद। ਠੀਕ ਹੈ ਨਹੀਂ, ਮਿਹਨਤ करते ਰਹੋ। ਮੈਂ ਇੱਥੇ ਪੰਜਾਬੀ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਦੇਖੋ, ਇਹ ਬਾਹਰੋਂ ਪ੍ਰਵਾਸੀ ਮਜ਼ਦੂਰ ਆ ਕੇ ਰਿਕਸ਼ੇ ਲੈ ਕੇ, ਮਗਰ ਉਹਨਾਂ ਦੇ ਰੇਹੜੀਆਂ ਹੀ ਪਾ ਕੇ ਕੁਲਚੇ, ਦਹੀਂ ਭੱਲੇ, ਪਾਪੜ, ਕੁਲਫੀਆਂ, ਆਈਸਕ੍ਰੀਮਾਂ, ਮੂੰਗਫਲੀਆਂ ਪਿੰਡਾਂ 'ਚ ਵੇਚ ਕੇ ਇੱਕ ਪ੍ਰਵਾਸੀ ਮਜ਼ਦੂਰ ਕਿੰਨਾ ਕਮਾਉਂਦਾ? 1500 ਤੋਂ 2000 ਰੁਪਈਆ। ਜੀਰੀ ਲਾ ਕੇ ਵੀ ਇਹ 2000 ਇੱਕ ਬੰਦਾ ਡੇਲੀ ਦਾ ਪਾ ਲੈਂਦਾ ਇਹ, ਕਿਉਂਕਿ 4000 ਕਿੱਲਾ ਹੈ, ਕਿੰਨੇ ਬੰਦੇ ਨੇ ਕਿੰਨੇ ਕਿੱਲੇ ਲਾ ਦਿੰਦੇ ਹੋਣਗੇ। ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ। ਪੰਜਾਬੀ ਵੀਰੋ, ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਿਹਨਤ ਕਰਿਆ ਕਰੋ। ਅਸੀਂ ਖੁਦ ਕਰਦੇ ਹਾਂ, ਇਹ ਨਹੀਂ ਹੈ ਵੀ ਅਸੀਂ ਲੋਕਾਂ ਨੂੰ ਕਹਿੰਦੇ ਆ। ਜਿਹੜੇ ਬੰਦੇ ਮੈਨੂੰ ਨਿੱਜੀ ਤੌਰ ਤੇ ਜਾਣਦੇ ਨੇ, ਉਹਨਾਂ ਨੂੰ ਪਤਾ ਵੀ ਅਸੀਂ 3 ਵਜੇ ਉੱਠ ਕੇ ਰਾਤ ਦੇ 8 ਵਜੇ ਤੱਕ ਮਿਹਨਤ ਕਰਦੇ ਹਾਂ, ਤਾਂ ਵਾਹਿਗੁਰੂ ਨੇ ਜਾ ਕੇ ਕਿਤੇ ਏਸੀ ਜਾਂ ਗੱਡੀਆਂ ਜਾਂ ਮਕਾਨ ਦਿੱਤੇ ਨੇ। ਮਿਹਨਤ ਨਾਲ ਸਭ ਕੁਝ ਕੀਤਾ। ਸੋ ਇਹ ਇੰਨਾ ਕੁ ਖਿਆਲ ਰੱਖਿਆ ਕਰੋ, ਗੱਡੀਆਂ ਹੌਲੀ ਚਲਾਇਆ ਕਰੋ, ਇੱਕ ਦੂਜੇ ਦੀ ਮਦਦ ਕਰਿਆ ਕਰੋ, ਕਿਸੇ ਦਾ ਬੁਰਾ ਨਾ ਕਰੋ, ਚੰਗੀਆਂ ਗੱਲਾਂ ਹੀ ਲੋਕਾਂ ਤੱਕ ਪਹੁੰਚਾਇਆ ਕਰੋ। ਮੈਂ ਤਾਂ ਇਹ ਵੀਡਿਓ ਬਣਾਈ ਅੱਜ। ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰੂੰਗਾ, ਹਰਦੀਪ ਜੀ, ਇਹ ਦੱਸੋ, ਤੁਸੀਂ ਮੈਂਬਰ ਹੋ, ਪੰਚਾਇਤ ਮੈਂਬਰ ਹੋ, ਇਸ ਵਿਸ਼ੇ ਦੇ ਉੱਪਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਤਾਂ ਇਹੀ ਮੈਸੇਜ ਆ ਵੀ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇਗੇ, ਉਹਨਾਂ ਨੂੰ ਆਪੋ ਆਪ ਮਿਹਨਤ ਕਰਨੀ ਚਾਹੀਦੀ ਹੈ, ਜਿਵੇਂ ਪ੍ਰਵਾਸੀ ਮਜ਼ਦੂਰ ਕਰਦੇ ਨੇਗੇ। ਜੇ ਆਪਾਂ ਵੀ ਇੰਨੀ ਮਿਹਨਤ ਕਰਨ ਲੱਗ ਜਾਈਏ ਤਾਂ ਆਪਾਂ ਵੀ ਇੱਥੇ ਖੁਸ਼ਹਾਲ ਜੀਵਨ ਜਿਉਣ ਲੱਗ ਜਾਵਾਂਗੇ ਤੇ ਨਾਲੇ ਆਪਣੇ ਲੋਕਾਂ ਨੂੰ ਲੇਬਰ ਮਿਲੇਗੀ।
ਇਹਨਾਂ ਵੀ ਦਿਖਾ ਦੇ।
ਜਿਹੜੀ ਹੁਣ ਜਿਹੜੇ ਆਪਣਾ ਪੈਸਾ ਹੈਗਾ, ਪੰਜਾਬ ਦਾ ਪੈਸਾ, ਉਹ ਵੀ ਬਾਹਰ ਜਾਂਦਾ, ਉਹ ਵੀ ਆਪਣੇ।
ਹੜ੍ਹ ਦਾ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਪੰਜਾਬ ਦੇ ਲੋਕਾਂ ਨੂੰ?
ਬਸ ਜੀ।
ਤੁਹਾਡੀ ਦੁਕਾਨ ਤੇ ਵੀ ਤੁਹਾਡਾ ਮੋਬਾਈਲਾਂ ਦਾ ਵਧੀਆ ਕੰਮ ਹੈ, ਨਾਂ ਬਣਿਆ। ਤੁਹਾਡੀਆਂ ਦੋ ਦੁਕਾਨਾਂ ਨੇ, ਦੋਨੇ ਬੱਚੇ ਤੁਹਾਡੇ ਲਾਇਕ ਨੇ। ਤੁਹਾਡੇ ਕੋਲ ਕਿੰਨੇ ਮੁਲਾਜ਼ਮ ਨੇ?
ਸਾਡੇ ਕੋਲ ਚਾਰ ਮੁਲਾਜ਼ਮ ਨੇ ਜੀ।
ਸਹੀ ਕੰਮ ਕਰ ਰਹੇ ਨੇ? ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕੰਮ ਸਹੀ ਬਹੁਤ। ਬਸ ਆਪਦਾ ਕੰਮ ਵਧੀਆ ਕਰਨ ਜੀ। ਹਾਂ ਜੀ, ਹਾਂ ਹਾਂ ਹਾਂ, ਮਿਹਨਤ ਕਰਨ ਆਪਦੀ, ਇਹੀ ਤਾਂ ਮੈਂ ਸੁਨੇਹਾ ਦਿੰਦਾ ਜੀ।
ਚਲੋ ਚਲੋ, ਸ਼ੁਕਰ ਹੈ, ਬਹੁਤ ਵਧੀਆ।
ਹਾਂ ਜੀ।
ਤੇ ਆਖਿਰ ਵਿੱਚ ਮੈਂ ਫੇਰ ਇਹੀ ਗੱਲ ਕਹੂੰਗਾ ਕਿ ਵੀਰੇ, ਮਿਹਨਤ ਕਰਿਆ ਕਰੋ, ਕਿਸੇ ਨੂੰ ਦੋਸ਼ ਨਾ ਦਿਆ ਕਰੋ। ਕਈ ਬੰਦੇ ਕਹਿੰਦੇ ਨੇ ਭਈਏ ਭਜਾਓ, ਮਿਹਨਤ ਪੰਜਾਬ ਬਚਾਓ, ਕੋਈ ਕਹਿੰਦਾ ਕੁਛ, ਕੋਈ ਕੁਛ, ਆਪੋ ਆਪਣੇ ਨਾਅਰੇ ਨੇ। ਨਾ ਭਈਏ ਭਜਾਇਆ ਬਿਨਾਂ ਸਰਨਾ। ਜੇ ਭਈਏ ਆਪਾਂ ਇਧਰੋਂ ਭਜਾਉਣੇ ਆ, ਜਿਹੜੇ ਸਾਡੇ ਬਾਹਰ ਲੋਕ ਪੈਟਰੋਲ ਪੰਪ, ਪੰਜਾਬੀ ਢਾਬੇ, ਟਾਇਰਾਂ ਦੀ ਦੁਕਾਨਾਂ, ਸਪੇਅਰ ਪਾਰਟ ਦੀਆਂ ਦੁਕਾਨਾਂ ਕਰੀ ਬੈਠੇ ਨੇ, ਉਧਰੋਂ ਉਹਨਾਂ ਨੂੰ ਵੀ ਉਹ ਲੋਕ ਭਜਾ ਸਕਦੇ ਨੇ। ਹਾਂ।